ਤੇ ਇਹ ਜਾਗਦੇ ਆ, ਭਾਵੇਂ ਬਰਫੀਲਾ ਥਾਂ ਆ, ਭਾਵੇਂ ਸਮੁੰਦਰ ਆ ਤੇ ਭਾਵੇਂ ਵੱਡੇ ਵੱਡੇ ਪਹਾੜ।
ਧੰਨਵਾਦ ਕਰਦਾ ਜਿਨ੍ਹਾਂ ਨੇ ਸਰਕਾਰ ਦੀ, ਸੈਂਟਰ ਸਰਕਾਰ ਦੀ ਜਿਹੜੀ ਇਹ ਨੀਤੀ ਹੈ, ਉਹਨੂੰ ਸਮਝਿਆ।
ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦ ਅਮਰ ਮਲਕੀਤ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਦੇਸ਼ ਦੇ ਰਾਖੇ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਉਹਨਾਂ ਨੇ ਸਹਿਮਤੀ ਦਿੱਤੀ ਕਿ ਜਿਹੜਾ ਨਾ ਉਹ ਪੰਦਰਾਂ ਤਰੀਕ ਨੂੰ ਜਿਹੜਾ ਉਹ ਸਾਂਝੇ ਮੋਰਚੇ ਦੀ ਮੀਟਿੰਗ ਹੋਏਗੀ। ਜਿਹੜਾ ਵੀ ਕੋਈ ਸੰਘਰਸ਼ ਦਾ ਰੂਪ ਹੋਏਗਾ, ਉਹਨੂੰ ਆਪਾਂ ਅਖਤਿਆਰ ਕਰਕੇ ਵੱਡਾ ਮੋਰਚਾ ਸੈਂਟਰ ਸਰਕਾਰ ਦੇ ਖਿਲਾਫ ਲੜਾਂਗੇ। ਪਰ
ਕਿਆ ਉਦੋਂ ਪੰਜਾਹ ਬੰਦੇ ਹੁਣ ਸਾਰੇ, ਕਿੱਡੀ ਸ਼ਰਮ ਦੀ ਗੱਲ ਹੈ। ਉਹ ਫਿਰ ਕਸੂਰ ਕਿਹਦਾ ਏ? ਕਸੂਰ ਸਾਰਾ ਸਾਡਾ ਏ ਤੇ ਤੁਹਾਡਾ ਏ, ਜਿਹੜਾ ਅਸੀਂ ਘਰਾਂ ਦੇ ਵਿੱਚ ਅਜੇ ਵੀ ਸੁੱਤੇ ਆ, ਕਿਉਂਕਿ ਅਸੀਂ ਕਿੰਨੇ ਦਿਨਾਂ ਦੇ ਅਜੇ ਵੀ ਫਿਰਨ ਡਏ ਆ।
ਆਹ ਪ੍ਰਧਾਨ ਜੀ, ਆਓ ਇੱਧਰ, ਇੱਧਰ ਆਓ।
ਪੱਧਰ ਤੇ ਅਸੀਂ ਜਿਹੜਾ ਨਾ ਇਹ ਮਾਰਚ ਕਰ ਰਹੇ ਹਾਂ। ਸੈਂਟਰ ਸਰਕਾਰ ਨੇ ਜਿਹੜਾ ਕੇਂਦਰੀ ਖੇਤੀਬਾੜੀ ਖਰੜਾ ਲਿਆਂਦਾ ਵਾ, ਉਹਦੇ ਵਿਰੋਧ ਦੇ ਵਿੱਚ ਤੇ ਤੇਈ ਫਸਲਾਂ ਦੇ ਵਿੱਚ ਜਿਹੜਾ ਵੀ ਉਹ ਐਮਐਸਪੀ ਦੀ ਦੀ ਦਾ ਗਰੰਟੀ ਕਾਨੂੰਨ ਬਣਾਉਣ ਲਈ ਤੇ ਉਹਨਾਂ ਦਾ ਮਿਨੀਮਮ ਜਿਹੜੀ ਸਪੋਰਟ ਪ੍ਰਾਈਸ ਹੈ, ਉਹਨੂੰ ਲਾਗੂ ਕਰਾਉਣ ਵਾਸਤੇ ਜਿਹੜਾ ਟਰੈਕਟਰ ਮਾਰਚ ਕਲਾਨੌਰ ਦੇ ਵਿੱਚ ਕੱਢਣਾ ਸੀ ਅੱਜ, ਉਹ ਸਾਰੇ ਭਾਰਤ ਦੇ ਵਿੱਚ ਹੋ ਰਿਹਾ ਵਾ। ਅਸੀਂ ਲੋਕਾਂ ਦਾ ਵੀ ਧੰਨਵਾਦ ਕਰਦੇ ਹਾਂ, ਪਰ ਜਿਹੜੇ ਕਲਾਨੌਰ ਦੇ ਵਿੱਚ ਜਿਹੜਾ ਇਹ ਆਪਣੇ ਫੌਜੀ ਵੀਰ ਜਿਹੜਾ ਸਾਡਾ ਨੌਜਵਾਨ ਹੈ, ਉਹ ਸ਼ਹੀਦ ਹੋਇਆ ਵਾ, ਉਹ ਪ੍ਰਸ਼ਾਸਨ ਜਿਹੜਾ ਉਹ ਕੋਈ ਨਹੀਂ ਉਹਦੀ ਸੰਸਕਾਰ ਦੇ ਮੌਕੇ ਤੇ ਆਇਆ। ਅਸੀਂ ਪ੍ਰਸ਼ਾਸਨ ਦੀ ਵੀ ਨਿਖੇਧੀ ਕਰਦੇ ਹਾਂ ਤੇ ਇਹ ਅਸੀਂ ਉਸ ਵੀਰ ਨੂੰ ਸ਼ਰਧਾਂਜਲੀ ਦੋ ਮਿੰਟ ਦੇ ਕੇ ਇਹ ਜਿਹੜਾ ਪ੍ਰੋਗਰਾਮ ਹੈ ਕਲਾਨੌਰ ਦੇ ਵਿੱਚ, ਉਹਦੇ ਪਰਿਵਾਰ ਦੇ ਨਾਲ ਦੁੱਖ ਦੇ ਵਿੱਚ ਸਾਂਝਾ ਹੁੰਦਿਆਂ ਆ ਅਸੀਂ ਇਹ ਪ੍ਰੋਗਰਾਮ ਕੈਂਸਲ ਕੀਤਾ ਵਾ ਤੇ ਅਸੀਂ ਜਿਹੜਾ ਸ਼ਹਿਰ ਦੇ ਵਿੱਚ ਜਿਹੜਾ ਮਾਰਚ ਕਰਨਾ ਸੀ, ਉਹ ਨਹੀਂ ਕੀਤਾ। ਅਸੀਂ ਸੈਂਟਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਉਹ ਪੰਜਾਬ ਦੀਆਂ, ਸਾਰੇ ਭਾਰਤ ਪੱਧਰ ਦੀਆਂ ਕਿਸਾਨਾਂ ਦੀਆਂ ਮੰਗਾਂ ਮੰਨੇ, ਮਜ਼ਦੂਰਾਂ ਦੀਆਂ ਮੰਗਾਂ ਮੰਨੇ, ਤਾਂ ਕਿ ਜਿਹੜਾ ਵੀ ਇਹ ਖੇਤੀਬਾੜੀ ਨੀਤੀ ਰੱਦ ਹੋਵੇ ਤੇ ਫਸਲਾਂ ਤੇ ਪੂਰੀ ਐਮਐਸਪੀ ਜਿਹੜੀ ਆ ਉਹ ਲਾਗੂ ਹੋਵੇ, ਨਹੀਂ ਤੇ ਸੈਂਟਰ ਸਰਕਾਰ ਦੇ ਖਿਲਾਫ ਇੱਕ ਵੱਡਾ ਸੰਘਰਸ਼ ਜਿਹੜਾ ਉਹ ਐਲਾਨ ਕਰਾਂਗੇ, ਜਿਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਸੈਂਟਰ ਸਰਕਾਰ ਦੀ ਹੋਵੇਗੀ।
ਅੱਜ ਜਿਹੜੇ ਟਰੈਕਟਰ ਮਾਰਚ ਕੱਢੇ ਜਾ ਰਹੇ ਨੇ,
ਜਿਹੜਾ ਅੱਜ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ, ਆਪਾਂ ਅੱਜ ਕਲਾਨੌਰ ਦੇ ਵਿੱਚ ਇਹ ਟਰੈਕਟਰ ਮਾਰਚ ਦਾ ਪ੍ਰੋਗਰਾਮ ਰੱਖਿਆ ਸੀਗਾ ਤੇ ਅੱਜ ਆਪਾਂ ਇਹ ਜਿਹੜਾ ਟਰੈਕਟਰ ਮਾਰਚ ਆ, ਸਾਡੇ ਕਲਾਨੌਰ ਦਾ ਇੱਕ ਨੌਜਵਾਨ ਜਿਹੜਾ ਚੜ੍ਹਦੀ ਉਮਰੇ ਫੌਜ ਦੇ ਵਿੱਚ ਜਵਾਨ ਸੀਗਾ, ਉਹ ਸ਼ਹੀਦੀ ਪ੍ਰਾਪਤ ਕਰ ਗਿਆ। ਉਹਦੇ ਸੋਗ ਦੇ ਵਿੱਚ ਆਪਾਂ ਟਰੈਕਟਰ ਮਾਰਚ ਜਿਹੜਾ ਵਾ, ਟਰੈਕਟਰ ਮਾਰਚ ਇਕੱਠੇ ਜ਼ਰੂਰ ਹੋਏ ਨੇ, ਪਰ ਆਪਾਂ ਅੱਜ ਉਹਨੂੰ ਉਹਦੇ ਸ਼ਰਧਾਂਜਲੀ ਦੇ ਕੇ ਜਿਹੜਾ ਟਰੈਕਟਰ ਮਾਰਚ ਆ ਉਹ ਕੈਂਸਲ ਕੀਤਾ ਤੇ ਸਾਰੇ ਟਰੈਕਟਰ ਜਿਹੜੇ ਆਪੋ ਆਪਣੇ ਘਰਾਂ ਨੂੰ ਜਾ ਰਹੇ ਨੇ। ਤੇ ਸਾਨੂੰ ਇਹ ਬੜਾ ਸਾਡੇ ਸ਼ਹਿਰ ਨੂੰ, ਸ਼ਹਿਰ ਵਾਸਤੇ ਬੜੀ ਦੁੱਖ ਦੀ ਗੱਲ ਆ ਕਿ ਸਾਡਾ ਜਿਹੜਾ ਨੌਜਵਾਨ ਆ ਉਹ ਸ਼ਹੀਦੀ ਪ੍ਰਾਪਤ ਕੀਤੀ ਆ ਤੇ ਉਹ ਦੇਸ਼ ਦੇ ਲੇਖੇ ਲੱਗਾ। ਆਪਾਂ ਉਸ ਨੌਜਵਾਨ ਨੂੰ ਸ਼ਰਧਾਂਜਲੀ ਦੇਣ ਵਾਸਤੇ ਇਕੱਠੇ ਹੋ ਕੇ ਤੇ ਟਰੈਕਟਰ ਮਾਰਚ ਜਿਹੜਾ ਰੱਦ ਕੀਤਾ।
ਕੱਢੇ ਜਾ ਰਹੇ ਨੇ ਟਰੈਕਟਰ ਮਾਰਚ ਦੇ।
ਆ- ਅੱਜ ਦਾ ਇਹ ਜਿਹੜਾ ਟਰੈਕਟਰ ਮਾਰਚ ਆ, ਇਹ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਇਹ ਪੂਰੇ ਦੇਸ਼ ਦੇ ਅੰਦਰ ਸੱਦਾ ਦਿੱਤਾ ਗਿਆ ਕਿ ਪੂਰੇ ਦੇਸ਼ ਦੇ ਅੰਦਰ ਬਲਾਕ ਪੱਧਰ, ਤਹਿਸੀਲ ਪੱਧਰ, ਜ਼ਿਲ੍ਹਾ ਪੱਧਰ ਤੱਕ ਜਿਹੜੇ ਆ ਇਹ ਟਰੈਕਟਰ ਮਾਰਚ ਜਿਹੜੇ ਆ ਕੀਤੇ ਜਾਣ, ਤਾਂ ਕਿ ਸਰਕਾਰ ਨੂੰ ਜਿਹੜਾ ਆ ਉਹ ਜਿਹੜੀ ਗੂੜ੍ਹੀ ਨੀਂਦ ਦੇ ਸੁੱਤੀ ਆ ਉਹਨੂੰ ਜਗਾਇਆ ਜਾਵੇ ਕਿ ਜਿਹੜੀਆਂ ਸਾਡੀਆਂ ਕਿਸਾਨੀ ਦੀਆਂ ਮੰਗਾਂ, ਖਾਸ ਕਰਕੇ ਜਿਹੜੀ ਆ ਇਹ ਸਾਰੀਆਂ ਫਸਲਾਂ ਉੱਤੇ ਗਰੰਟੀ ਦਾ ਕਾਨੂੰਨ ਬਣਾਉਣਾ, ਸਵਾਮੀਨਾਥਨ ਦੀ ਕਮਿਸ਼ਨ ਦੇ ਅ, ਰਿਪੋਰਟ ਦੇ ਅਨੁਸਾਰ ਐਮਐਸਪੀ ਨਿਯਤ ਕਰਨਾ ਤੇ ਨਵਾਂ ਜਿਹੜਾ ਖੇਤੀ ਮੰਡੀ ਅਹ, ਦਾ ਜਿਹੜਾ ਖਰੜਾ ਜਿਹੜਾ ਅਹ, ਰਾਜ ਸਰਕਾਰਾਂ ਨੂੰ ਭੇਜਿਆ ਗਿਆ ਉਹਨੂੰ ਵਾਪਸ ਲੈ ਕਰਵਾਉਣ ਦੇ ਲਈ ਤੇ ਹੋਰ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਇਹ ਜਿਹੜਾ ਇਹ ਮਾਰਚ ਕੀਤਾ ਜਾ ਰਿਹਾ। ਅਸਲ ਦੇ ਵਿੱਚ ਇਹ ਜਿਹੜਾ ਮਾਰਚ ਆ ਦੇਸ਼ ਪੱਧਰ ਦਾ ਕੀਤਾ ਜਾ ਰਿਹਾ, ਇਹ ਪੜਾਅ ਵਾਈਜ਼ ਜਿਹੜਾ ਸੰਘਰਸ਼ ਆ ਇਹ ਕੇਂਦਰ ਸਰਕਾਰ ਦੇ ਖਿਲਾਫ ਵਿੱਢਿਆ ਜਾ ਰਿਹਾ। ਅਸੀਂ ਇਸੇ ਦੌਰਾਨ ਪੂਰੇ ਦੇਸ਼ ਦੇ ਅੰਦਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਹਰ ਸਟੇਟ ਦੇ ਵਿੱਚ ਜਿਹੜੀ ਆ ਮਹਾਂ ਪੰਚਾਇਤਾਂ ਕਰਨ ਜਾ ਰਹੇ ਹਾਂ। ਦੋਨਾਂ ਤਿੰਨਾਂ ਸਟੇਟਾਂ ਦੇ ਵਿੱਚ ਅਸੀਂ ਮਹਾਂ ਪੰਚਾਇਤਾਂ ਕਰ ਚੁੱਕੇ ਹਾਂ। ਪੂਰੇ ਦੇਸ਼ ਦੇ ਕਿਸਾਨ ਨੂੰ ਵੀ ਜਗਾਵਾਂਗੇ ਤੇ ਪੂਰੇ ਦੇਸ਼ ਦੇ ਕਿਸਾਨਾਂ ਨੂੰ ਇਕਮੁੱਠ ਕਰਕੇ ਕੇਂਦਰ ਦੇ ਸਰਕਾਰ ਦੇ ਖਿਲਾਫ ਅਸੀਂ ਵੱਡੀ ਲੜਾਈ ਲੜਨ ਜਾ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਡੇ ਐਕਸ਼ਨ ਅਸੀਂ ਕਰਾਂਗੇ ਤਾਂ ਕਿ ਸਰਕਾਰ ਨੂੰ ਜਿਹੜਾ ਆ, ਜਿਵੇਂ ਅਸੀਂ ਖੇਤੀ ਦੇ ਕਾਨੂੰਨ ਜਿਹੜੇ ਆ ਉਹ ਵਾਪਸ ਕਰਵਾਏ ਆ, ਉਸੇ ਤਰ੍ਹਾਂ ਹੀ ਅਸੀਂ ਕੇਂਦਰ ਸਰਕਾਰ ਨੂੰ ਜਿਹੜਾ ਆ ਇਸ ਗੱਲ ਲਈ ਮਜਬੂਰ ਕਰ ਦਾਂਗੇ ਕਿ ਉਹ ਸਾਡੀਆਂ ਜਿਹੜੀਆਂ ਇਹ ਮੰਗਾਂ ਜਿਹੜੀਆਂ ਜਿਨ੍ਹਾਂ ਦਾ ਮੈਂ ਵਰਣਨ ਕੀਤਾ, ਉਹਨਾਂ ਮੰਗਾਂ ਨੂੰ ਜਿਹੜੇ ਆ ਉਹ ਮੰਨੇ।
ਅੱਜ ਦਾ ਟਰੈਕਟਰ ਮਾਰਚ ਕੈਂਸਲ ਕਿਉਂ ਕੀਤਾ ਗਿਆ ਜੀ?
ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਸਾਹਮਣੇ ਸੈਂਕੜੇ ਜਿਹੜੇ ਆ ਟਰੈਕਟਰ ਜਿਹੜੇ ਵੱਡੀ ਗਿਣਤੀ ਦੇ ਵਿੱਚ ਇੱਥੇ ਆਏ ਆ, ਕਿਉਂਕਿ ਸਾਡਾ ਇਹ ਜਿਹੜਾ ਕਸਬਾ ਕਲਾਨੌਰ ਆ, ਕਲਾਨੌਰ ਦਾ ਸਾਡਾ ਇੱਕ ਫੌਜੀ ਜਵਾਨ ਜਿਹੜਾ ਉਹ ਸ਼ਹੀਦ ਹੋ ਗਿਆ, ਉਹਦਾ ਹੀ ਅੱਜ ਸੰਸਕਾਰ ਆ। ਉਸ ਰੋਸ ਮਤਲਬ ਵਜੋਂ ਵੀ ਅੱਜ ਜਿਹੜਾ ਦੁੱਖ ਦੀ ਘੜੀ ਦੇ ਵਿੱਚ ਸਾਰੇ ਜਿਹੜੇ ਸ਼ਹਿਰ ਵਾਸੀਆਂ ਨੇ ਆਪਣੀਆਂ ਸਾਰੇ ਕਾਰੋਬਾਰ ਦੁਕਾਨਾਂ ਬੰਦ ਰੱਖੀਆਂ ਹੋਈਆਂ ਨੇ ਤੇ ਇਹੋ ਜਿਹਾ ਜਿਹੜਾ ਗਮਗੀਨ ਜਿਹੜਾ ਮਾਹੌਲ ਆ, ਉਹਨੂੰ ਦੇਖਦਿਆਂ ਹੋਇਆਂ ਅਸੀਂ ਇਸ ਸ਼ਹਿਰ ਦੇ ਵਿੱਚ ਮਾਰਚ ਨਹੀਂ ਕੀਤਾ ਤੇ ਇਹ ਅਸੀਂ ਸਾਰਾ ਇਕੱਠ ਜਿਹੜਾ ਇੱਥੇ ਜਿਹੜਾ ਬਾਬਾ ਕਾਰ ਜੀ ਸਟੇਡੀਅਮ ਦੇ ਵਿੱਚ ਕੀਤਾ। ਇੱਥੋਂ ਹੀ ਸਾਡੇ ਟਰੈਕਟਰ ਜਿਹੜੇ ਆ ਵੱਖ-ਵੱਖ ਪਿੰਡਾਂ ਨੂੰ ਜਿਹੜੇ ਆ ਉਹ ਇਸ ਵਿੱਚ ਜਾਣਗੇ ਤੇ ਅਸੀਂ ਇਹ ਟਰੈਕ ਜਿਹੜਾ ਮਾਰਚ ਉੱਥੇ ਕਰਨਾ ਸੀਗਾ, ਉਹਦੀ ਬਜਾਏ ਸਾਰੇ ਕਿਸਾਨਾਂ ਨੇ ਇੱਥੇ ਇਕੱਠੇ ਹੋ ਕੇ ਅਸੀਂ ਦੋ ਮਿੰਟ ਦਾ ਉਹ ਮੌਨ ਧਾਰ ਕੇ ਉਸ ਨੌਜਵਾਨ ਸ਼ਹੀਦ ਜਿਹੜਾ ਸਾਡਾ ਫੌਜੀ ਆ, ਉਹਨੂੰ ਸ਼ਰਧਾਂਜਲੀ ਜਿਹੜੀ ਆ ਅਸੀਂ ਅਰਪਣ ਕੀਤੀ ਆ। ਸਰਕਾਰ ਕੋਲ ਮੰਗ ਵੀ ਕੀਤੀ ਆ ਕਿ ਅੱਜ ਜਿਹੜਾ ਉਹ ਇਸ ਵੇਲੇ ਉਹਦਾ ਸੰਸਕਾਰ ਹੋ ਰਿਹਾ, ਕੋਈ ਜਿਹੜਾ ਸਰਕਾਰੀ ਨੁਮਾਇੰਦਾ ਜਿਹੜਾ ਆ ਉਹਦੇ ਸੰਸਕਾਰ ਤੇ ਨਹੀਂ ਪਹੁੰਚਿਆ। ਇਹ ਜੇ ਇਸ ਤਰੀਕੇ ਦੇ ਨਾਲ ਜਿਹੜਾ ਸਾਡੇ ਇਹਨਾਂ ਫੌਜੀ ਵੀਰਾਂ ਨੂੰ ਜਿਹੜਾ ਆ ਅੱਖੋਂ ਪਰੋਖੇ ਕਰਨਾ, ਇਹ ਬਿਲਕੁਲ ਜਾਇਜ਼ ਨਹੀਂ, ਕਿਉਂਕਿ ਇਹਨਾਂ ਦੀ ਬਦੌਲਤ ਹੀ ਅਸੀਂ ਜਿਹੜੇ ਆ ਘਰਾਂ ਦੇ ਵਿੱਚ ਬੇਫਿਕਰ ਫਿਕਰ ਹੋ ਕੇ ਅਸੀਂ ਰਾਤ ਦੀਆਂ ਆਪਾਂ ਲੰਬੀਆਂ ਤਾਣ ਕੇ ਸੌਂਦੇ ਆ ਤੇ ਜਦੋਂ ਕਿ ਦੂਸਰੇ ਪਾਸੇ ਇਹ ਜਿਹੜੇ ਸਾਡੇ ਫੌਜੀ ਵੀਰ ਆ, ਇਹ ਸਰਹੱਦਾਂ ਦੇ ਉੱਤੇ ਸਾਡੀ ਜਿਹੜੀ ਰਾਖੀ ਕਰਦੇ ਆ, ਉਹਨਾਂ ਦਾ ਮਾਣ ਸਨਮਾਨ ਜਿਹੜਾ ਹਰ ਹਾਲਤ ਦੇ ਵਿੱਚ ਹੋਣਾ ਚਾਹੀਦਾ। ਅਸੀਂ ਮੰਗ ਕਰਦੇ ਆ ਕਿ ਇਸ ਫੌਜੀ ਵੀਰ ਦਾ ਜਿਹੜਾ ਮਾਣ ਸਨਮਾਨ ਜਿਹੜਾ ਆ ਉਹ ਸਰਕਾਰ ਵੱਲੋਂ ਜਿਹੜੀਆਂ ਉਹਦੀਆਂ ਸ਼ਹੀਦਾਂ ਨੂੰ ਦੇਣ ਵਾਲੀਆਂ ਜਿਹੜੀਆਂ ਸਾਰੀਆਂ ਭਾਵੇਂ ਗ੍ਰਾਂਟ ਜਾਂ ਕਿਸੇ ਤਰ੍ਹਾਂ ਦੀਆਂ ਸਹੂਲਤਾਂ ਨੇ, ਉਹਨੂੰ ਜਿਹੜੀਆਂ ਪ੍ਰਦਾਨ ਕੀਤੀਆਂ।
ਕਿੰਨੀਆਂ ਜਥੇਬੰਦੀਆਂ ਆਈਆਂ ਇੱਥੇ?
ਇੱਥੇ ਸੰਯੁਕਤ ਕਿਸਾਨ ਮੋਰਚੇ ਦੀਆਂ ਜਿਹੜੀਆਂ ਤਿੰਨ ਜਥੇਬੰਦੀਆਂ ਜਿਹੜੀਆਂ ਨੇ ਸਾਡੀਆਂ ਇੱਥੇ ਏਰੀਏ ਦੀਆਂ ਆਈਆਂ ਨੇ, ਜਮਹੂਰੀ ਕਿਸਾਨ ਸਭਾ ਤੇ ਪੰਜਾਬ ਕਿਸਾਨ ਸਭਾ ਤੇ ਕਿਰਤੀ ਕਿਸਾਨ ਯੂਨੀਅਨ, ਇਹ ਤਿੰਨ ਜਥੇਬੰਦੀਆਂ ਵੱਲੋਂ ਅੱਜ ਜਿਹੜਾ ਇੱਥੇ।